LGBT community ਇੱਕ ਵੱਖਰੀ ਚੀਜ਼ ਹੈ ਨਾ, ਪਰ ਸਰਕਾਰ ਨੇ ਸਾਨੂੰ ਬਣਾਤਾ LGBT ਹੈ ਨਾ। ਪਰ ਜੇ ਮੈਂ ਦੇਖਿਆ ਜਾਵੇ, ਮੈਂ ਤਾਂ ਇੱਕ ਮਹੰਤਾਂ 'ਚ ਰਹਿੰਦੀ ਹਾਂ, ਮੈਂ ਤਾਂ ਉਹਨਾਂ ਦੀ ਇੱਕ ਚੇਲਾ ਨਾਤੀ ਹਾਂ ਨਾ। ਮੇਰੇ ਗੁਰੂ ਜਿਹੜੇ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਗੱਦੀ, ਮੈਂ ਤਾਂ ਉਹਦੇ ਵਿੱਚ ਰਹਿੰਦੀ ਹਾਂ ਨਾ। ਪਰ ਲੋਕਾਂ ਦੇ ਤੌਰ ਤੇ ਕਹਿ ਸਕਦੀ ਹਾਂ ਨਾ ਕਿ ਹਾਂ, ਸਰਕਾਰ ਨੇ ਸਾਨੂੰ ਮਤਲਬ ਕਿ ਕਹਿ ਲਓ ਕਿ ਕਮਿਊਨਿਟੀਜ਼ ਨੂੰ ਸਾਰੀਆਂ ਨੂੰ ਇਕੱਠੀਆਂ ਕਰਤਾ।
ਫਰਕ ਕੀ ਹੈ?
ਕਿਉਂਕਿ ਆਧਾਰ ਕਾਰਡ ਦੇ ਉੱਤੇ ਲਿਖਿਆ ਗਿਆ ਨਾ ਟਰਾਂਸਜੈਂਡਰ ਜਾਂ ਅਦਰ ਕਹਿ ਲਓ, ਉਹ ਵੀ ਸਾਰੇ ਅਦਰ ਹੀ ਲਿਖਤਾ ਤਾਂ ਕਰਕੇ।
ਤੁਸੀਂ ਆਪਣੇ ਆਪ ਨੂੰ ਟਰਾਂਸਜੈਂਡਰ ਨਹੀਂ ਮੰਨਦੇ, ਤੁਸੀਂ ਟਰਾਂਸਜੈਂਡਰ ਨਹੀਂ ਹੈਗੇ।
ਨਹੀਂ, ਅਦਰ 'ਚ ਹੀ ਆਉਂਦੀ ਹਾਂ ਜੀ ਮੈਂ ਤਾਂ, ਮੈਂ ਟਰਾਂਸਜੈਂਡਰ ਨਹੀਂ ਹੈਗੀ। ਟਰਾਂਸਜੈਂਡਰ ਤਾਂ ਹੋਏ ਨਾ ਜਿਹੜੇ ਕੋਈ ਜੈਂਡਰ ਚੇਂਜ ਕਰਾ ਕੇ ਮੰਨਦੇ ਨੇ ਆਪਣਾ।
ਤੁਸੀਂ ਕੁਦਰਤੀ ਤੌਰ ਤੇ ਮਹੰਤ ਪੈਦਾ ਹੋਏ, ਤੁਹਾਨੂੰ ਇਹਦਾ ਅਹਿਸਾਸ ਆਭਾਸ ਤੁਹਾਨੂੰ ਨਿੱਜੀ ਤੌਰ ਤੇ ਕਦੋਂ ਹੁੰਦਾ?
ਹਾਂ, ਬਿਲਕੁਲ। ਦੇਖੋ, ਮੈਨੂੰ ਤਾਂ 15-16 ਸਾਲ ਦੀ ਉਮਰ 'ਚ ਜਾ ਕੇ ਪਤਾ ਲੱਗਿਆ ਕਿ ਮੈਂ ਇਸ ਕਮਿਊਨਿਟੀ ਤੋਂ ਬਿਲੋਂਗ ਕਰਦੀ ਹਾਂ ਨਾ।
ਉਦੋਂ ਤੱਕ ਫਰਕ ਹੀ ਨਹੀਂ ਪਤਾ ਸੀ।
ਨਹੀਂ, ਬੱਚਾ ਛੋਟੀ ਉਮਰ 'ਚ ਨਾ ਕਿੱਦਾਂ ਨਾਮ ਕੁਛ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਨਾ ਕਿ ਕਹਿ ਲਓ ਕਿ ਕੁਛ ਗੱਲਾਂ 'ਚ ਪੇਰੈਂਟਸ ਇੰਨੇ ਸਖਤ ਹੁੰਦੇ ਨੇ ਨਾ ਬੱਚਿਆਂ ਨੂੰ, ਉਹਨਾਂ ਆਪਣੇ ਨਿਯਮ, ਸਭ ਦੇ ਮਾਂ-ਬਾਪ ਸਖਤ ਹੁੰਦੇ ਨੇ ਨਾ, ਬਹੁਤ ਘੱਟ ਕੀ ਕਹਿ ਸਕਦੇ ਆ ਕਿ ਜਿਹੜੇ ਬੱਚਿਆਂ ਨੂੰ ਬਹੁਤ ਜ਼ਿਆਦਾ ਲਾਡ ਲਡਾਉਂਦੇ ਨੇ। ਮੇਰੇ ਮਾਂ-ਬਾਪ ਤਾਂ ਵੈਸੇ ਹੀ, ਕਿਉਂਕਿ ਸਾਡੀ ਜੁਆਇੰਟ ਫੈਮਿਲੀ ਸੀ, ਕੋਈ ਵੀ ਸਾਨੂੰ ਆ ਕੇ ਘੂਰ ਦਿੰਦਾ ਸੀ। ਮੇਰੇ ਹੋਰ ਜਿਹੜੇ ਕਜ਼ਨ ਬ੍ਰਦਰ ਸਿਸਟਰ ਸੀ ਜਾਂ ਮੈਂ ਸੀ, ਕੋਈ ਵੀ ਹੈ ਨਾ, ਤਾਂ ਮੈਂ ਤਾਂ ਕਦੇ ਇਸ ਗੱਲਾਂ ਤੇ ਦੇਖੋ ਉਦੋਂ ਹੀ ਪਤਾ ਲੱਗਦਾ ਨਾ ਜਦੋਂ ਕਿਤੇ ਨਾ ਬੱਚੇ ਦੀ ਉਮਰ 14-15 ਸਾਲ, ਹਾਰਮੋਨ ਚੇਂਜਿਸ ਆਉਂਦੀਆਂ ਨੇ ਨਾ, ਉਦੋਂ ਹੀ ਬੱਚੇ ਨੂੰ ਪਤਾ ਲੱਗਦਾ ਕਿ ਉਹ ਇੱਕ ਮੇਲ ਆ ਨਾ ਜਾਂ ਫੀਮੇਲ ਆ। ਅਸਲੀ ਤਾਂ ਉਦੋਂ ਹੀ ਪਤਾ ਲੱਗਦਾ, ਨਹੀਂ ਤਾਂ ਆਪਾਂ ਛੋਟੇ ਜਿਹੇ ਬੱਚੇ ਨੂੰ ਕਹਿੰਦੇ ਤੂੰ ਕੁੜੀ ਆ, ਇਹ ਕੁੜੀ ਆ, ਇਹ ਮੁੰਡਾ ਤਾਂ ਮੁੰਡਾ ਹੈ। ਛੋਟੇ ਜਿਹੇ ਬੱਚੇ ਨੂੰ ਤਾਂ ਨਹੀਂ ਪਤਾ ਲੱਗ ਸਕਦਾ ਨਾ ਜੀ। ਬੱਚੇ ਲਈ ਤਾਂ ਬੱਚੇ ਤਾਂ ਬੱਚੇ ਨੇ ਜੀ ਨਾਰਮਲ।
ਮਾਂ ਪਿਓ ਸ਼ਰਮ ਮੰਨਦੇ ਸੀ ਫਿਰ ਜਦੋਂ ਪਤਾ ਲੱਗਿਆ ਜਾਂ ਸਮਾਜ ਦੇ ਵਿੱਚ ਇਹ ਗੱਲ ਆਈ?
ਦੇਖੋ, ਮੈਂ ਤੁਹਾਨੂੰ ਦੱਸਦੀ ਹਾਂ, ਅੱਜ ਦੀ ਮੇਰੇ ਮਾਂ-ਬਾਪਾਂ ਦੀ ਗੱਲ ਨੂੰ ਛੱਡਦੇ ਹੋਏ ਨਾ ਵੀ ਜੇਕਰ ਅੱਜ ਮੈਂ ਗੱਲ ਕਰਾਂ ਸਮਾਜ ਦੀ, ਤਾਂ ਕੋਈ ਨਹੀਂ ਚਾਹੂਗਾ ਨਾ, ਚਾਹੇ ਤੁਸੀਂ ਹੋ, ਸੌਰੀ ਹੈ ਨਾ, ਚਾਹੇ ਕੋਈ ਤੁਹਾਡੀ ਜਗ੍ਹਾ ਤੇ ਕੋਈ ਹੋਰ ਆ, ਜੇ ਮੈਂ ਕਿਸੇ ਦੇ ਘਰ ਕਹਾਂ ਨਾ, ਤੁਸੀਂ ਮੇਰਾ ਸਤਿਕਾਰ ਤਾਂ ਬਹੁਤ ਕਰੋਗੇ ਨਾ, ਮੈਂ ਹਰੇਕ ਦੇ ਘਰ ਜਾਊਂਗੀ, ਮੇਰਾ ਪਿਆਰ ਵੀ ਕਰੋਗੇ, ਮੇਰਾ ਸਤਿਕਾਰ ਵੀ ਕਰੋਗੇ, ਮੇਰਾ ਬਹੁਤ ਆਦਰ ਕਰੋਗੇ, ਪਰ ਜੇ ਮੈਂ ਕਹਾਂ ਵੀ ਕਿਸੇ ਦੇ ਘਰ ਐਵੇਂ ਦਾ ਬੱਚਾ ਪੈਦਾ ਹੋਇਆ ਹੋਵੇ, ਕੋਈ ਗੱਲ ਇਸ ਗੱਲ ਨੂੰ ਐਕਸੈਪਟ ਨਹੀਂ ਕਰੂਗਾ, ਸਾਡੇ ਘਰ ਕਿਉਂ ਹੋਵੇ ਜੀ ਐਵੇਂ ਦਾ ਬੱਚਾ, ਕਿਉਂਕਿ ਫੇਸ ਕਰਨਾ ਔਖਾ ਹੋ ਜਾਂਦਾ ਇਸ ਗੱਲ ਲਈ।
ਤੁਹਾਡੀ ਐਕਸੈਪਟੇਬਿਲਟੀ ਆਈ ਤੁਹਾਡੀ ਅੱਜ ਜਦੋਂ ਦੇਖਦੇ ਹੋ ਇੰਨੇ ਸਾਲ ਹੋਣ ਲੰਘ ਗਏ, ਘਰ ਛੱਡੇ ਨੂੰ ਕਿੰਨੇ ਸਾਲ ਹੋ ਗਏ?
10-15 ਸਾਲ ਹੋ ਗਏ ਜੀ।
15 ਸਾਲ ਹੋ ਗਏ। ਆਪ ਛੱਡਿਆ ਸੀ ਕਿ ਜਿਵੇਂ ਉਹ ਕਹਿੰਦੇ ਆ ਕਿ ਆਉਂਦੇ ਆ ਲੈ ਜਾਂਦੇ ਆ ਕੇ ਬੱਚੇ ਨੂੰ ਚੱਕ ਕੇ ਫੋਰਸਫੁਲੀ?
ਨਹੀਂ, ਪਤਾ ਕੀ ਹੈ, ਦੇਖੋ ਮੈਂ ਜਿਹੜਾ ਆਪਣਾ ਘਰ ਆ ਨਾ, ਆਪਣੀ ਜ਼ਿੰਦਗੀ ਕਰਕੇ ਹੀ ਛੱਡਿਆ ਸੀ ਨਾ, ਕਿ ਮੇਰੇ ਮਾਂ ਪਿਓ ਨੇ ਮੇਰੇ ਤੇ ਬੜੀਆਂ ਸਖਤਾਈਆਂ ਕਰਨੀਆਂ ਨਾ, ਸੱਚੋਂ ਉਹਨਾਂ ਦੀਆਂ ਸਖਤਾਈਆਂ ਕਰਨੀਆਂ ਮੇਰੇ ਤੇ ਇੱਕ ਤਰ੍ਹਾਂ ਦਾ ਸੱਚ ਸੀ। ਉਹ ਵੀ ਚਾਹੁੰਦੇ ਸੀ ਕਿ ਜਿਹੜੀ ਚੀਜ਼ ਪਰਦੇ ਦੇ ਪਿੱਛੇ ਆ, ਉਹ ਪਰਦੇ ਦੇ ਪਿੱਛੇ ਹੀ ਰਹੇ ਨਾ, ਕਿਉਂਕਿ ਉਹਨਾਂ ਲਈ ਵੀ ਕਿਤੇ ਨਾ ਕਿਤੇ ਸਮਾਜ ਨੂੰ ਜਵਾਬ ਦੇਣਾ ਬੜਾ ਔਖਾ ਸੀਗਾ ਹਨਾ। ਉਹਦੇ ਤੋਂ ਮੈਂ ਡਰਦੀ ਹੋਈ ਨੇ ਬਸ ਮੈਂ ਕਹਤਾ ਕਿ ਮੈਂ ਆਪਣੀ ਜ਼ਿੰਦਗੀ ਨੂੰ ਜੀਣਾ ਤਾਂ ਬਸ ਜੀਣਾ ਹੈ।
ਫਿਰ ਉਹਦੀ ਉਸ ਦੌਰ ਉਹ ਸਹੇਲੀਆਂ, ਦੋਸਤ, ਮਿੱਤਰ, ਉਹ ਇੱਕ ਵੱਖਰੀ ਲਾਈਫ ਸੀ, ਕਦੇ ਉਹਦੀ ਯਾਦ ਨਹੀਂ ਆਉਂਦੀ ਹੁਣ?
ਆਉਂਦੀ ਹੈ ਜੀ, ਬਹੁਤ ਆਉਂਦੀ ਹੈ। ਮੈਨੂੰ ਤਾਂ ਮੇਰੇ ਸਕੂਲ ਦੀ ਵੀ ਯਾਦ ਬਹੁਤ ਆਉਂਦੀ ਹੈ ਨਾ। ਮੈਂ ਕਈ ਵਾਰ ਸੋਚਦੀ ਹਾਂ ਨਾ ਕਿ ਮੈਂ ਕਿਸੇ ਦਿਨ ਨਾ ਸਕੂਲ ਜਾਣਾ ਹੈ ਨਾ, ਤੇ ਮੈਂ ਉਹ ਜਿਹੜੇ ਕਮਰੇ 'ਚ ਮੈਂ ਬੈਠਦੀ ਹੁੰਦੀ ਸੀ ਨਾ, ਮੈਂ ਉਸ ਕਮਰੇ 'ਚ ਜਾ ਕੇ ਜ਼ਰੂਰ ਬੈਠਣਾ ਇੱਕ ਦਿਨ ਹੈ ਨਾ, ਤੇ ਉਹ ਫੀਲ ਕਰਨਾ, ਰਿਅਲਾਈਜ਼ ਕਰਨੀਆਂ ਨੇ ਉਹ ਸਾਰੀਆਂ ਚੀਜ਼ਾਂ ਹੈ ਨਾ, ਕਿ ਮੈਂ ਪਿੰਡ 'ਚ ਕਿਵੇਂ ਦਾ ਇੱਕ ਜੀਵਨ ਬਤੀਤ ਕੀਤਾ ਹੈ ਨਾ। ਪਿੰਡ ਜਾਣਾ, ਸਾਈਕਲ ਚਲਾਉਣਾ, ਸਾਡੇ ਇੱਕ ਬਾਹਰ ਬਾਹਰ ਡੇਰਾ, ਉੱਥੇ ਮੱਥਾ ਟੇਕਣ ਜਾਣਾ ਨਾ। ਮੈਨੂੰ ਸਾਰੀਆਂ ਚੀਜ਼ਾਂ ਬਹੁਤ, ਹਰੇਕ ਲੇਡੀ ਨੂੰ ਮੈਂ ਬੁਲਾਉਣਾ ਹੈ ਨਾ, ਕਿਉਂਕਿ ਮੈਂ ਜਿਸ ਪਿੰਡ 'ਚ ਰਹਿੰਦੀ ਹਾਂ ਨਾ, ਮੇਰਾ ਜਿਹੜਾ ਥੰਬਾ ਕਹਿ ਲਓ ਨਾ ਪਿੰਡ 'ਚ ਇੱਕ, ਉਹ ਬੜਾ ਉੱਚਾ ਸੀ। ਮਤਲਬ ਕਿ ਮੇਰੇ ਜਿਹੜੇ ਫਾਦਰ ਸਾਹਿਬ ਸੀ, ਉਹਨਾਂ ਸਭ ਦੇ ਦਾਦੇ ਪੜਦਾਦੇ ਐਵੇਂ ਜਿਵੇਂ ਕਹਿ ਲਓ ਪਿੰਡ 'ਚ ਉੱਚਾ ਹੁੰਦਾ, ਐਵੇਂ ਸਾਡਾ ਥੰਮਾ ਬੜਾ ਉੱਚਾ ਸੀ। ਤਾਂ ਮੇਰੀਆਂ ਮੋਸਟਲੀ 90% ਪਿੰਡ 'ਚ ਭਰਜਾਈਆਂ ਹੀ ਲੱਗਦੀਆਂ ਨੇ, ਚਾਹੇ ਉਹਨਾਂ ਦੀ ਉਮਰ ਮੇਰੇ ਤੋਂ ਜ਼ਿਆਦਾ, ਜੇ ਮੈਂ ਉਸ ਟਾਈਮ 15 ਸਾਲ ਦੀ ਸੀ, ਜੇ ਉਹਨਾਂ ਦੀ ਉਮਰ 40 ਸਾਲ ਦੀ ਤਾਂ ਮੇਰੀਆਂ ਭਾਬੀਆਂ ਲੱਗਦੀਆਂ ਸੀ।
ਇਸ ਜ਼ਿੰਦਗੀ ਨੂੰ ਕਬੂਲ ਕਰ ਲਿਆ ਹੁਣ?
ਕਰ ਹੀ ਲਿਆ।
ਖੁਸ਼ ਹੋ?
ਹਾਂਜੀ, ਮੈਂ ਬਹੁਤ ਖੁਸ਼ ਹਾਂ ਆਪਣੀ ਜ਼ਿੰਦਗੀ 'ਚ।
ਜਿਵੇਂ ਤੁਹਾਡੇ ਕਈ ਮਹੰਤਾਂ ਨੇ ਵਿਆਹ ਕਰਾਇਆ ਜਾਂ ਉਹ ਕਿਸੇ ਨਾ ਕਿਸੇ ਲਾਈਫ 'ਚ ਆਏ, ਸਿਮਰਨ ਮਹੰਤ ਵੀ ਜਿਵੇਂ ਵਿਆਹ ਕਰਾਇਆ, ਬੜਾ ਰੌਲਾ ਪਿਆ ਸੀ। ਤੁਹਾਡੇ ਅੰਦਰਲੇ ਜਜ਼ਬਾਤ ਕੀ, ਇਮੋਸ਼ਨਸ ਕੀ ਹੁੰਦੇ ਆ? ਕੀ ਤੁਸੀਂ ਜਿਵੇਂ ਇੱਕ ਆਮ ਕੋਈ ਕੁੜੀ ਮੁੰਡਾ ਇੱਕ ਦੂਜੇ ਪ੍ਰਤੀ ਅਟਰੈਕਟ ਹੋਏ ਜਾਂ ਉਹਨਾਂ ਦੇ ਜਜ਼ਬਾਤ ਹੁੰਦੇ ਆ, ਤੁਹਾਡੇ ਉਸ ਤਰ੍ਹਾਂ ਜਜ਼ਬਾਤ ਨਹੀਂ ਹੈਗੇ?
ਦੇਖੋ, ਕੋਈ ਵੀ ਜਵਾਨ ਕੁੜੀ ਹੁੰਦੀ ਹੈ ਨਾ, ਮੈਂ ਐਗਜ਼ਾਮਪਲ ਦੇ ਕੇ ਸਮਝਾ ਰਹੀ ਹਾਂ ਤੁਹਾਨੂੰ ਕਿ ਕੋਈ ਜਵਾਨ ਕੁੜੀ ਹੁੰਦੀ ਹੈ ਨਾ, ਉਹਨੂੰ ਆਪਣੇ ਮਾਂ-ਬਾਪਾਂ ਦੀ ਕਿੰਨੀ ਫਿਕਰ ਹੁੰਦੀ ਆ ਨਾ ਕਿ ਮੈਂ ਕੋਈ ਇਹੋ ਜਿਹੀ ਗਲਤੀ ਨਹੀਂ ਕਰਨੀ ਵੀ ਜਿਹਦੇ ਨਾਲ ਬਈ ਮੇਰੇ ਭਰਾਵਾਂ 'ਤੇ ਜਾਂ ਮੇਰੇ ਪਿਓ 'ਤੇ ਕੋਈ ਅਸਰ ਪਵੇ ਹੈ ਨਾ। ਕੱਲ੍ਹ ਨੂੰ ਮੇਰੇ ਪਿਓ ਨੂੰ ਕੋਈ ਕਹਿ ਦੇਵੇ ਹੈ ਨਾ ਵੀ ਤੇਰੀ ਕੁੜੀ ਤਾਂ ਜੀ ਫਲਾਣੇ ਨਾਲ ਗਲਤ ਆ ਹੈ ਨਾ। ਅੱਜ ਕੱਲ੍ਹ ਤਾਂ ਵੈਸੇ ਹੀ ਹੁਣ ਤਾਂ ਮਾਡਰਨ, ਮਤਲਬ ਕਿ ਇੰਨੀ ਕੁ ਐਡਵਾਂਸ ਟੈਕਨੋਲੋਜੀਆਂ ਆ ਗਈਆਂ, WhatsApp chatting, Instagram, Telegram, ਪਤਾ ਨਹੀਂ ਕੀ ਕੁਛ ਚੱਲਦਾ ਜੀ ਅੱਜ ਕੱਲ੍ਹ ਨਾ। ਤਾਂ ਤੁਸੀਂ ਕਿਹਾ ਕਿ ਤੁਸੀਂ ਕਿਸੇ ਕੰਨੀ ਅਟਰੈਕਟ, ਮੈਂ ਇੱਕ ਫੀਮੇਲ ਗੈਟਅਪ 'ਚ ਰਹਿੰਦੀ ਹਾਂ ਨਾ, ਮੈਂ ਇੱਕ ਬਿਲਕੁਲ ਕੁੜੀਆਂ ਵਾਂਗੂ ਰਹਿੰਦੀ ਹਾਂ। ਮੈਂ ਸਾਰਾ ਦਿਨ ਤਾਂ ਐਂ ਕਰਦੀ ਫਿਰਦੀ ਨਹੀਂ ਹੈਗੀ, ਮੈਂ ਨਾਰਮਲ ਸਕੂਟੀ 'ਤੇ ਜਾਂਦੀ ਹਾਂ, ਤਾਂ ਨਾਰਮਲੀ ਮੁੰਡੇ ਤੇ ਮੇਰੇ ਤੇ ਲਾਈਨ ਵੀ ਮਾਰ ਦਿੰਦੇ ਨੇ, ਚਲੀ ਜਾਂਦੀ ਤੇ ਹੈ ਨਾ।
ਹੂੰ ਹੂੰ
ਉਸ ਚੀਜ਼ ਨੂੰ ਵੀ ਐਕਸੈਪਟ ਕਰ ਲੈਂਦੀ ਹਾਂ ਵੀ ਚੱਲ ਠੀਕ ਆ ਯਾਰ, ਇਹਨਾਂ ਦਾ ਸੁਭਾਅ ਹੈ ਮੁੰਡਿਆਂ ਦਾ, ਹੁਣ ਕੀ ਕਹਿ ਸਕਦੇ ਹਾਂ।
ਹੂੰ ਜਿਨ੍ਹਾਂ ਨੂੰ ਨਹੀਂ ਪਤਾ ਵੀ ਇਹ
ਹਾਂ, ਹਰੇਕ ਨਾਲ ਲੜਿਆ ਵੀ ਨਹੀਂ ਜਾਂਦਾ ਹੈਗਾ। ਹੁਣ ਲੈ, ਮੈਂ ਤਾਂ ਪਰਸੋਂ ਚੌਥੇ ਦੀ ਗੱਲ ਆ, ਮੈਂ ਉੱਥੇ ਖੜੀ ਹਾਂ ਨਾ ਆਪਣੇ ਸ਼ੇਰਾਂ ਵਾਲੇ ਗੇਟ, ਤਾਂ ਮੈਂ ਵੀ ਬੱਤੀਆਂ 'ਚ ਖੜੀ, ਸਾਹਮਣੇ ਇੱਕ ਮੁੰਡਾ ਬੁਲਟ 'ਤੇ ਖੜਾ ਨਾ, ਤੇ ਮੈਂ ਤਾਂ ਨਾਰਮਲੀ ਦੇਖ ਰਹੀ ਹਾਂ ਵੀ ਬੱਤੀ ਹੋਵੇ ਤਾਂ ਮੈਂ ਲੰਘਾਂ। ਕੁਦਰਤੀ ਮੇਰੀ ਨਜ਼ਰ ਉਸ ਇਨਸਾਨ ਨਾਲ ਜਾ ਕੇ ਮਿਲੀ, ਉਹਨੇ ਮੈਨੂੰ ਅੱਖ ਦੱਬਤੀ। ਹੁਣ ਮੈਂ ਕਿਹੜਾ ਜਾ ਕੇ ਉਹਦੇ ਨਾਲ ਲੜਨ ਲੱਗ ਗਈ, ਮੈਂ ਕਿਹਾ ਵੀ ਹੁਣ ਕਿਆ ਕਰਾਂ, ਮੈਂ ਤਾਂ ਅੱਖਾਂ ਨੀਵੀਆਂ ਕਰ ਲਈਆਂ ਵੀ ਭਾਈ ਉਹਨਾਂ ਦਾ ਸੁਭਾਅ ਹੀ ਐਵੇਂ ਦਾ ਹੋਣਾ ਨਾ।
ਹੂੰ
ਉਹ ਤਾਂ ਅਸੀਂ ਦੇਖਣਾ ਨਾ ਕਿਸ ਚੀਜ਼ ਨੂੰ ਅਸੀਂ ਆਪਣੇ ਅੰਦਰ ਲੈ ਕੇ ਜਾਣਾ, ਕਿਹਨੂੰ ਬਾਹਰ ਤੱਕ ਛੱਡ ਦੇਣਾ। ਤੇ ਰਹੀ ਗੱਲ
ਕੀ ਇਹਦੇ ਤੋਂ ਫਰਸਟ੍ਰੇਸ਼ਨ ਨਹੀਂ ਨਿਕਲਦੀ ਬਾਹਰ? ਫਰਸਟ੍ਰੇਟ ਨਹੀਂ ਹੁੰਦੇ?
ਵੀ ਹਾਂ, ਹੋ ਜਾਂਦੀਆਂ ਕਈ ਵਾਰ, ਕਈ ਵਾਰ ਹੋ ਜਾਂਦੀ ਆ ਨਾ ਵੀ ਇਹ ਸਮਾਜ ਕਿਹੋ ਜਿਹਾ ਨਾ, ਪਰ ਫਿਰ ਉੱਥੇ ਕਿਤੇ ਨਾ ਕਿਤੇ ਇਹ ਗੱਲਾਂ ਯਾਦ ਆਉਂਦੀਆਂ ਨੇ ਵੀ ਮੈਂ ਇੱਕ ਬਾਹਰੀ ਤੌਰ 'ਤੇ ਅੰਦਰੋਂ ਇੱਕ ਮੈਂ ਮਹੰਤ ਆ ਨਾ, ਫਿਜ਼ੀਕਲੀ ਤੌਰ 'ਤੇ ਮੈਂ ਬਾਹਰੋਂ ਜਿਹੜਾ ਮੇਰਾ ਗੈਟਅਪ ਆ ਇੱਕ ਫੀਮੇਲ ਗੈਟਅਪ ਆ।
ਹੂੰ
ਮਨੀਪੁਰ 'ਚ ਕਿੱਡੀ ਘਟਨਾ ਹੋ ਗਈ ਹੈ ਨਾ, ਲੋਕਾਂ ਨੇ ਤਾਂ ਉਹਨੂੰ ਕੁੜੀ ਨੂੰ ਨਹੀਂ ਛੱਡਿਆ ਹੈਗਾ।
ਹੂੰ
ਅਸੀਂ ਦੇਖਦੇ 15-15 ਸਾਲਾਂ ਦੀਆਂ ਕੁੜੀਆਂ ਨਾਲ ਲੋਕ ਰੇਪ ਕਰ ਦਿੰਦੇ ਨੇ, ਤਾਂ ਸਾਡੇ ਵਰਗਿਆਂ ਨੂੰ ਲੋਕ ਕਿੱਥੇ ਬਖਸ਼ਣਗੇ?
ਇਹ ਤਾਂ ਸਮਾਜ ਹੀ ਐਵੇਂ ਦਾ ਜੀ।
ਤੁਹਾਨੂੰ ਲੱਗਦਾ ਤੁਹਾਡੇ ਥਰਡ ਜੈਂਡਰ ਦੇ ਸਮਾਜ ਪ੍ਰਤੀ ਇੱਕ ਇਹ ਨਜ਼ਰੀਆ ਵੀ ਬਣਿਆ ਹੈ, ਔਰ ਤੁਹਾਡਾ ਸਮਾਜ ਵੀ ਸੈਕਸ ਟ੍ਰੇਡ ਵੱਲ, ਦੇਹ ਵਪਾਰ ਵੱਲ ਬਹੁਤ ਹੱਦ ਤੱਕ ਗਿਆ?
ਨਹੀਂ, ਮੈਂ ਦੇਖੋ ਜਿਹੜੇ ਮੇਰੇ ਮਹੰਤ ਨੇ ਨਾ, ਉਹ ਤਾਂ ਡੇਰਿਆਂ 'ਚ ਹੀ ਰਹਿੰਦੇ ਨੇ ਨਾ। ਹੁਣ ਤੁਸੀਂ ਕਿਹਾ ਕਿ ਸਿਮਰਨ ਨੇ ਵਿਆਹ ਕਰਾ ਲਿਆ, ਮੈਨੂੰ ਇੱਕ ਗੱਲ ਦੱਸੋ, ਹੁਣ ਮੈਂ ਜਵਾਨ ਹਾਂ ਨਾ,
ਹੂੰ
ਇੱਥੇ ਵੀ ਤੁਹਾਡੇ ਸਟੂਡੀਓ 'ਚ ਬਹੁਤ ਜਵਾਨ ਮੁੰਡੇ ਬੈਠੇ ਨੇ ਨਾ, ਤਾਂ ਹਰੇਕ ਮੁੰਡੇ ਦੀ ਜਾਂ ਹਰੇਕ ਕੁੜੀ ਦੀ ਇੱਕ ਆਪਣੀ ਨੇਚਰ ਹੈ, ਆਪਣਾ ਸੁਭਾਅ ਹੈ, ਉਹਨੇ ਆਪਣੀ ਜ਼ਿੰਦਗੀ ਨੂੰ ਕਿਸ ਤਰੀਕੇ ਨਾਲ ਜੀਣਾ ਉਹਦੇ ਤੇ ਡਿਪੈਂਡ ਆ।
ਹੂੰ ਹੂੰ
ਅਸੀਂ ਕਿਸੇ ਨੂੰ ਬਦਲ ਨਹੀਂ ਸਕਦੇ ਨਾ, ਅਸੀਂ ਆਪਣੇ ਆਪ ਨੂੰ ਬਦਲ ਸਕਦੇ ਹਾਂ, ਅਸੀਂ ਕਿਸੇ ਨੂੰ ਨਹੀਂ ਬਦਲ ਸਕਦੇ। ਤੇ ਰਹੀ ਗੱਲ, ਜਦੋਂ ਮੈਂ ਇੱਕ ਮਹੰਤ ਆ, ਮੇਰਾ ਇੱਕ ਰੁਤਬਾ ਲੋਕਾਂ 'ਚ, ਤਾਂ ਮੈਂ ਕਿਸੇ ਦੇ ਬੱਚੇ ਨੂੰ ਕਿਵੇਂ ਗਲਤ ਨਿਗਾਹ ਨਾਲ ਦੇਖ ਸਕਦੀ ਹਾਂ? ਕਿਉਂਕਿ ਅਗਲਾ ਤਾਂ ਮੈਨੂੰ ਇੱਕ ਰੱਬ ਦੀ ਨਜ਼ਰ ਨਾਲ ਦੇਖ ਰਿਹਾ।
ਹੂੰ ਮੈਂ ਸਿਰਫ ਤੁਹਾਡੀ ਗੱਲ ਨਹੀਂ ਕਰ ਰਿਹਾ, ਤੁਸੀਂ ਪੂਰੇ ਇੰਡੀਆ ਦੇ ਵਿੱਚ ਜਾ ਕੇ ਦੇਖੋ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਥਰਡ ਜੈਂਡਰ ਦੇ ਲੋਕ ਜਿਹੜੇ ਉਹ ਇਸ ਟ੍ਰੇਡ ਦੇ ਵਿੱਚ ਜਾ ਕੇ ਸ਼ਾਮਲ ਹੋਏ, ਉਹ ਆਪਣਾ ਰੁਜ਼ਗਾਰ ਇੱਥੋਂ ਚਲਾਉਣ ਲੱਗ ਗਏ। ਜਿਵੇਂ ਬਹੁਤ ਸਾਰੇ ਮੰਗਣ ਵੀ ਲੱਗ ਗਏ ਅੱਜ ਕੱਲ੍ਹ, ਤੁਸੀਂ ਦੇਖੋ ਕਿ ਰੈੱਡ ਲਾਈਟਾਂ ਤੇ ਬਹੁਤ ਸਾਰੇ ਮੰਗਦੇ, ਹਾਲਾਂਕਿ ਤੁਹਾਨੂੰ ਬੜਾ ਕਨਫਲਿਕਟ ਵੀ ਹੈ ਵੀ ਉਹ ਅਸਲ 'ਚ ਮਹੰਤ ਹੈਗੇ ਵੀ ਹੈ ਕਿ ਨਹੀਂ, ਪਰ ਬਹੁਤ ਵੱਡੀ ਗਿਣਤੀ 'ਚ ਮਹੰਤ ਜਿਹੜੇ ਥਰਡ ਜੈਂਡਰ ਦੇ ਜਿਹੜੇ ਲੋਕ ਸੀ ਉਹ ਇਸ ਟ੍ਰੇਡ 'ਚ ਚਲੇ ਗਏ।
ਨਹੀਂ, ਮੈਨੂੰ ਨਹੀਂ ਲੱਗਦਾ ਵੀ ਉਹ, ਕਿਉਂਕਿ ਜਿਹੜੇ ਮਹੰਤ ਨੇ ਉਹ ਡੇਰਿਆਂ 'ਚ ਹੀ ਰਹਿੰਦੇ ਨੇ। ਮੈਂ ਤਾਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਜੀ, ਮੇਰੇ ਦਾਦੀ ਮਹੰਤ ਸ਼ਬਨਮ ਜੀ, ਮੈਂ ਕਦੇ ਤੁਹਾਨੂੰ ਉਹਨਾਂ ਦੀ ਮਤਲਬ ਕਿ ਮੈਂ ਮਿਲਾ ਵੀ ਦਊਂਗੀ ਕਿਸੇ ਦਿਨ ਹਨਾ, ਜਿੱਦਣ ਉਹਨਾਂ ਦੀ ਪਰਮਿਸ਼ਨਸ ਹੋਈਆਂ ਨਾ, ਕਿਉਂਕਿ ਇਹ ਜਿਹੜੀ ਮੇਰੀ ਮਹੰਤਾਂ ਦੀ ਲਾਈਨ ਹੈ ਨਾ ਜੀ, ਇੱਕ ਬੜਾ ਕਹਿੰਦੇ ਬੜਾ ਉੱਚਾ ਸੁੱਚਾ ਰੁਤਬਾ ਹੋ ਜਾਂਦਾ ਨਾ।
ਹੂੰ ਹੂੰ।
ਮੇਰੇ ਮਹੰਤ ਦਾਦੀ ਪੂਨਮ ਜੀ ਹੈ ਨਾ, ਮੈਂ ਤੁਹਾਨੂੰ ਉਹਨਾਂ ਦੀਆਂ ਪਿਕਸ ਦਿਖਾ ਸਕਦੀ ਹਾਂ, ਤੁਸੀਂ ਕਹੋਗੇ ਵੀ ਉਹਨਾਂ ਦਾ ਫੇਸ ਨਾ ਬਿਲਕੁਲ ਇੱਕ 15-16 ਸਾਲ ਜਾਂ 18 ਸਾਲ ਦੀ ਕੁੜੀ ਵਰਗਾ ਲੱਗਦਾ ਹੈ।